ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਈ ਤੋਕੜ ਵਹਿੜ ਤੇ ਇੱਕ ਆ ਗਈ ਗੱਬਣ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਿਹਾ ਹੈਗਾ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰਦੇ ਆਂ ਬਾਈ ਨਾਲ। ਆ ਜਾਓ ਬਾਈ ਇੱਥੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਠੀਕ ਠਾਕ, ਵਧੀਆ ਵੀਰੇ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਪੂਰ ਸਿੰਘ ਜੀ, ਪਿੰਡ ਘੁੰਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਚਾਰ ਕਿਲੋਮੀਟਰ ਢਿਲਵਾਂ ਵੀਰੇ, ਪੰਜ ਕਿਲੋਮੀਟਰ ਤਪਾ, ਪੰਜ ਕਿਲੋਮੀਟਰ ਧੌਲਾ।
ਹੂੰ
ਤੇ ਬਾਹਠ ਅੱਠ ਸੌ ਪੰਜ ਜ਼ੀਰੋ ਉਣੰਜਾ ਇੱਕ।
ਮੋਬਾਈਲ ਨੰਬਰ ਬੋਲ ਦਿਓ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਅਮ ਬਾਈ ਇਹ ਤੋਂ ਹੀ ਸ਼ੁਰੂ ਕਰਦੀ ਗੱਬਣ।
ਹਾਂ, ਇਸੇ ਤੋਂ ਕਰ ਲੈਂਦੇ ਵੀਰੇ।
ਕਿਹੜਾ ਸੂਆ ਸੂੰਦੀ ਆ ਕਰਮਾਂ?
ਦੂਜਾ ਸੂਆ ਵੀਰੇ, ਜਮਾ ਰੀਜਨਲ ਸੂਆ ਤੇ।
ਕਿੰਨੇ ਕੁ ਦਿਨ ਬਾਕੀ? ਦੂਜਾ ਸੂਆ ਰੀਜਨਲ।
ਹਾਂ ਵੀਰੇ, ਦਸ ਦਿਨਾਂ ਦੀ ਕੱਚੀ ਹੈ ਵੀਰੇ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ? ਦਸ ਦਿਨਾਂ ਦੀ ਕੱਚੀ ਆ।
ਠੰਡੀ ਸੀਲ ਦੀ ਪੂਰੀ ਗਾਰੰਟੀ ਆ, ਭਾਰ ਕੱਪੇ ਦੀ ਪੂਰੀ ਗਾਰੰਟੀ ਆ, ਥਣ ਥੁਣ ਪੂਰਾ ਓਕੇ ਆ ਵੀਰੇ ਦਾ।
ਹੂੰ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਨੇ ਪਿਛਲੇ ਸੂਏ ਸੋਲਾਂ ਲੀਟਰ ਕੱਢਿਆ। ਐਤਕੀ ਮੂਹਰੇ ਸੇਵਾ ਦਾ ਆਪਾਂ ਅਠਾਰਾਂ ਨਹੀਂ ਕਹਿੰਦੇ, ਵੀਹ ਨਹੀਂ ਕਹਿੰਦੇ, ਉਹ ਅਗਲਾ ਆਪਦਾ ਹਿਸਾਬ ਕਿਤਾਬ ਲਾ ਕੇ ਦੇਖ ਕੇ ਲੈ।
ਠੀਕ ਆ। ਹੂੰ ਕਿਵੇਂ ਦਾ ਚੋਣ ਚ ਬਾਈ?
ਪੂਰਾ ਵਧੀਆ, ਇੱਕ ਨੰਬਰ ਆ ਵੀਰੇ।
ਠੀਕ ਆ। ਚਵਾਈ ਬਾਈ ਕਹਿੰਦਾ ਬਾਈ ਇੱਕ ਨੰਬਰ ਸੀ ਤੇ ਥਣ ਆਪਾਂ ਨੇੜਿਓਂ ਚੈੱਕ ਕਰਵਾਉਣਾ। ਥਣ ਬੜਾ ਚੰਗਾ ਲੱਗਿਆ ਵਾ ਹਨਾ।
ਥਣ ਪੂਰਾ ਵਧੀਆ ਵੀਰੇ ਹੈ ਜਾਂ ਥੋੜੀ ਕੱਚੀ ਕਰਕੇ ਉਹ ਥੋੜਾ ਘੱਟ ਦਿਖਾਉਂਦੀ ਆ।
ਸਹੀ ਗੱਲ ਆ। ਕਿੰਨੇ ਦਿਨ ਲੈ ਜੂ ਅਸਲ ਚ?
ਜਦੋਂ ਉਹਨੂੰ ਦਸ ਦਿਨਾਂ ਨੂੰ ਤਾਂ ਪੂਰਾ ਬਾਈ ਗਾਂ ਨੇ ਫਸ ਜਾਣਾ।
ਕਿੰਨੇ ਕੁ ਦਿਨ ਲੈ ਜੂ?
ਦਸ ਬਾਰਾਂ ਨੂੰ ਲੈ ਜੂ ਵੀਰੇ ਆਰਾਮ ਨਾਲ, ਖੁੱਲੇ ਖੁੱਲੇ ਲੈ ਜੂ ਵੀਰੇ ਜੀ।
ਦਸ ਬਾਰਾਂ ਦਿਨ। ਬਾਰਾਂ ਦਿਨ ਬਹੁਤ ਹੋ ਜਾਂਦਾ ਹਨਾ।
ਹਾਂ, ਪੂਰਾ ਲਾਹੂ ਵੀਰੇ,
ਸਹੀ ਗੱਲ ਆ, ਪੂਰਾ ਇਹਨੇ ਲੇਵਾ ਕਰਮ ਵਾਲੇ ਨੇ ਬਣਾਉਣਾ ਗਾ। ਬਾਕੀ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਬਹੁਤ ਆ ਵੱਛੀ ਤੇ ਹਨਾ।
ਪੂਰਾ ਰਹਿ ਜਾਣਾ ਜਮਾ ਦੂਜਾ ਸੂਆ ਬਾਈ, ਕੋਈ ਤਾਂ ਐ ਨਹੀਂ ਕਹਦੇ, ਤੀਜਾ ਨਹੀਂ ਕਹਿ ਸਕਦਾ।
ਹੂੰ ਸਹੀ ਗੱਲ ਆ, ਚਮਕ ਦਮਕ ਵਾਲੀ ਆ ਪੂਰੀ। ਖੋਲਿਓ ਬਾਈ, ਤੋਰ ਦੇ ਖੋਲ ਕੇ। ਲੇਵੇ ਦੀ ਬਾਈ ਫਿਟਿੰਗ ਆ ਜਿਹੜੀ ਇੱਕ ਨੰਬਰ ਹੈਗੀ, ਬਹੁਤ ਸੋਹਣਾ ਕਰਮਾਂ ਨੂੰ ਲੇਵਾ ਹੈਗਾ ਤੇ ਟਾਇਟ ਜਿਹਾ ਹਵਾਨਾ ਤਿਆਰ ਕਰੂਗੀ, ਕਿਉਂਕਿ ਇਕੱਲੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਓ। ਨਵਾਂ ਹਾਣ ਜਵਾਨੀ ਵਾਲਾ ਅੰਗਾ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਬੜਾ ਚੰਗਾ ਤੋਰਾ ਗਾ। ਮੋੜ ਲੈ ਬਾਈ, ਕੋਈ ਗੱਲ ਨਹੀਂ। ਬਾਕੀ ਨਵਾਂ ਹਾਣਾ ਪਤਾ ਲੱਗਦਾ ਕਿ ਨਹੀਂ।
ਹਾਂ ਹਾਂ ਵੀਰੇ, ਇਹਦਾ ਪਤਾ ਆਪ ਦੇਖ ਕੇ ਪਤਾ ਲੱਗ ਜੂ ਆਪਾਂ ਨੂੰ, ਬੜਾ ਕਹਿਣ ਦੀ ਲੋੜ ਹੀ ਨਹੀਂ ਵੀਰੇ।
ਹੂੰ ਸਹੀ ਗੱਲ ਆ, ਦੇਖ ਕੀ ਪਤਾ ਬਾਈ।
ਜਦੋਂ ਅਗਲੇ ਨੇ ਪੈਸੇ ਲਾਉਣੇ ਆਪ ਹੀ ਦੇਖ ਲੂ ਅਗਲਾ ਬਾਈ।
ਬਰੀਕੀ ਚ ਬਹੁਤ ਆ ਯਾਰ ਹਨਾ, ਬਰੀਕੀ ਬਹੁਤ ਆ ਬੈੜ।
ਹੈਂ ਵੀਰੇ, ਪੂਰੀ ਫੁੱਲ ਵੀਰੇ,
ਹੂੰ ਸਹੀ ਗੱਲ ਆ। ਬਰੀਕੀ ਬਰੂਕੀ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ ਗਈ। ਤੇ ਬਾਕੀ ਢਿੱਲਾਂ ਢੁੱਲਾਂ ਚੈੱਕ ਕਰ ਸਕਦੇ ਹੋ, ਬਾਹਲੀਆਂ ਪਈਆਂ ਸਾਰੀਆਂ ਨੇ ਕਰਮਾਂ ਵਾਲੇ ਨੇ ਕੱਢਣੀਆਂ। ਤੇ ਜਿਹੜਾ ਹਵਾਨਾ ਰੱਖੋ ਟਾਇਟ।
ਕੁਛ ਨਹੀਂ ਕਹਿੰਦੀ ਵੀਰੇ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ, ਨਿਆਣਾ ਨੂਣਾ ਪਾ ਕੇ ਲੱਤ ਪਰ ਜਮਾ ਨਹੀਂ ਚੱਕਦੀ ਵੀਰੇ।
ਹੂੰ ਠੀਕ ਹੈ ਬਾਈ।
ਹਾਂ,
ਬਾਈ ਕਹਿੰਦਾ ਜਿਵੇਂ ਮਰਜ਼ੀ ਬਹਿ ਜਾਓ, ਨਿਆਣਾ ਲਾ ਕੇ, ਕੋਈ ਦਿੱਕਤ ਨਹੀਂ ਹੈਗੀ।
ਕੋਈ ਭਾਰ ਕੱਪੇ ਦੀ ਕੁਛ ਨਹੀਂ ਹੈ ਜੀ, ਕੋਈ ਥਣ ਚ ਪੂਰ ਸਰਲ ਡਾਲ ਨਹੀਂ, ਜਮਾ ਓਕੇ ਆ।
ਤੇ ਮੁੱਲ ਇਹਦਾ
ਮੁੱਲ ਫੋਨ ਤੇ ਕਰ ਲਾਂਗੇ ਵੀਰੇ, ਫੋਨ ਰੇਟ ਬਿਲਕੁਲ ਜਾਇਜ਼ ਹੋਊ ਇਹਦਾ।
ਦੇਣ ਲੈਣੀ ਕਰੋਗੇ?
ਦੇਣ ਲੈਣ ਬੱਸੀਆਂ ਵਾਲੇ ਭਾਈ ਘਰ ਵਾਲਾ ਹੀ ਹੋਊਗਾ, ਕੋਈ ਬੜਾ ਵੱਡਾ ਨਹੀਂ ਹੁੰਦਾ।
ਠੀਕ ਆ। ਭਾ ਬਾਈ ਕਹਿੰਦਾ ਲੈਣ ਦੇਣ ਹੋਊਗਾ ਬੱਸੀਆਂ ਵਾਲਾ ਭਾਈ ਬਾਈ ਆਪਾਂ ਕਰਨਾਗਾ। ਤੇ ਬਾਕੀ ਬੋਦੀ ਬਾਦੀ ਫੇਸ ਬਿਊਟੀ ਇਹਦੀ ਕਰਮ ਵਾਲੀ ਦੀ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਟ ਰੰਗ ਰੂਪ ਸ਼ਾਈਨਿੰਗ ਸੂਨਿੰਗ ਫੁੱਲ ਆ ਬਾਈ। ਤੇ ਦੋ ਨੰਬਰ ਤੇ ਬਾਈ ਜਰਸੀ।
ਜਰਸੀ ਵੀਰੇ ਤੀਜਾ ਸੂਆ, ਕਹਿਣ ਨੂੰ ਤਾਂ ਆਪਾਂ ਚਾਹੇ ਚੌ ਤੀਜਾ ਕਹਿ ਦਈਏ, ਤੀਜਾ ਸੂਆ ਰੀਜਨਲ ਸੁੰਦਾ ਗੱਭਣਾ ਵੀਰੇ ਸਮਝ।
ਕਿੰਨਾ ਟਾਈਮ? ਹਾਂ, ਠੀਕ ਆ।
ਚਾਲੀ ਦਿਨ ਹੋ ਗਏ ਟੀਕਾ ਭਰਾਈ ਨੂੰ, ਕਿੱਟ ਨਾਲ ਚੈੱਕ ਕਰਵਾ ਸਕਦਾ ਤੇ ਡਾਕਟਰ ਤੋਂ ਹੁੰਦੀ ਨਹੀਂ, ਅਸੀਂ ਉਹ ਫੰਡਰਾਂ ਵਾਲੇ ਭਾ ਕਹਿ ਕੇ ਦੇਵਾਂਗੇ ਅਗਲੇ ਨੂੰ ਵੀਰੇ।
ਤੇ ਕਿੰਨਾ ਦੁੱਧ ਆ ਬਾਈ?
ਦੁੱਧ ਛੇ ਲੀਟਰ ਆ ਵੀਰੇ, ਦੁੱਧ ਸੀ ਅੱਠ ਲੀਟਰ, ਉਹ ਟੀਕਾ ਲਵਾਤਾ ਨਾ ਮੂੰਹ ਖੁਰਦਾ ਵੀਰੇ, ਉਹਦਾ ਕਰਕੇ ਘਟ ਗਈ ਬਾਈ।
ਭਾਵੇਂ ਹੂੰ ਠੀਕ ਆ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ।
ਕਦੋਂ ਮਰਜ਼ੀ ਚੋਲੇ ਵੀਰੇ, ਜਿੰਨੇ ਮਰਜ਼ੀ ਟਾਈਮ ਚੋਲੇ।
ਠੀਕ ਹੈ, ਭਾਵੇਂ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਉਹਦੀ ਚਵਾਈ ਕਰ ਲੈ, ਤੁਹਾਨੂੰ ਕੋਈ ਦਿੱਕਤ ਨਹੀਂ।
ਆ ਕਵੈਣੀ ਵਾਲੇ ਮਗਰਲੇ ਥਣ ਚੋਂ ਧਾਰਾਂ ਘੱਟ ਨੇ ਵੀਰੇ, ਉਹ ਆਪਾਂ ਪਹਿਲੇ ਕਹਿੰਦੇ ਨੇ।
ਹੂੰ ਪਰਲੇ ਥਾਂ ਚ, ਮਗਰਲੇ ਥਾਂ ਚ, ਠੀਕ ਆ।
ਹਾਂ ਹਾਂ ਵੀਰੇ, ਉਹ
ਪਰਲੇ ਪਾਸੇ ਬਹਿਣੀ ਵਾਲੇ ਚ ਬਾਈ ਕਹਿੰਦਾ ਧਾਰਾਂ ਘੱਟ ਨਹੀਂ, ਥਣ ਚੱਲਦਾ ਬਾਈ।
ਪੂਰਾ ਵਧੀਆ ਚੱਲਦਾ ਵੀਰੇ।
ਬਾਕੀ ਥਣ ਥਣ ਬਹੁਤ ਚੰਗਾ ਹੈ ਨਾ।
ਹਾਂ ਹਾਂ ਪੂਰਾ ਵੀਰੇ, ਪੂਰੀ ਓਕੇ।
ਚਵਾਈ ਚ ਵੀ ਕਿਸ ਤਰ੍ਹਾਂ ਦੀ ਹੈ?
ਜੇ ਨਿਆਣਾ ਪਾ ਨਾ ਪਾ, ਚਾਹੇ ਦੋਵੇਂ ਬੱਸੀਆਂ ਦੇ ਬਿਨਾਂ ਨਿਆਣੇ ਤੋਂ ਚੋਵਾਈ ਕਰ ਲੈਣੀ, ਦੋਵੇਂ ਪਾਸੇ ਬਹਿ ਕੇ।
ਠੀਕ ਆ, ਠੀਕ ਆ। ਹੂੰ ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ।
ਇਹਦਾ ਰੇਟ ਵੀਰੇ ਬੱਸੀਆਂ ਨਾਲੋਂ ਵੀ ਘੱਟ ਹੋਊਗਾ।
ਠੀਕ ਆ।
ਹਾਂ, ਰੇਟ ਫੋਨ ਦੀ ਕਰ ਲਾਂਗੇ, ਹੋ ਬੱਸੀਆਂ ਨਾਲੋਂ ਵੀ ਘੱਟ ਬਾਈ।
ਤੇ ਰੇਟ ਫਿਰ ਫੁੱਲ ਫੋਨ ਤੇ। ਠੀਕ ਆ। ਬਾਈ ਕਹਿੰਦਾ ਬੱਸੀਆਂ ਨਾਲੋਂ ਵੀ ਘੱਟ ਹੋਊ।
ਹਾਂ, ਅਗਲੇ ਕਰਮਾਂ ਦੀ ਗੱਬਣ ਵੀ ਹੋ ਸਕਦੀ ਆ, ਆਪਾਂ ਗੱਬਣ ਦੇ ਪੈਸੇ ਨਹੀਂ ਲੈਂਦੇ।
ਬਾਕੀ ਬਰੀਡ ਬਹੁਤ ਆ ਯਾਰ ਨਾ।
ਪੂਰੀ ਵੀਰੇ ਰੁਪਈਏ ਚੋਂ ਰੁਪਈਆ ਜਰਸੀ ਆ ਵੀਰੇ, ਪੂਰੀ ਫੁੱਲ ਵੀਰੇ, ਰੁਪਈਏ ਚੋਂ ਰੁਪਈਆ ਜਰਸੀ ਆ, ਕੋਈ ਕਹਿ ਨਹੀਂ ਸਕਦਾ।
ਲੈ ਬੋਦੀ ਬਾਦੀ ਚੈੱਕ ਕਰੋ, ਮੈਂ ਕਹਿਣਾ ਕਿਆ ਬਾਤ ਆ, ਜਰਸੀ ਆ। ਹੂੰ ਸਹੀ ਗੱਲ ਆ।
ਹਾਂ ਪੂਰਾ ਵੀਰੇ,
ਬਾਕੀ ਰੰਗ ਰੂਪ ਬਹੁਤ ਪਿਆਰਾ। ਹੂੰ ਲੇਵਾ ਵੀ ਚੈੱਕ ਕਰ ਸਕਦੇ ਹੋ, ਲੇਵਾ ਇਹਨੂੰ ਆ ਕੇ ਤੇਰੀ ਟਾਇਟ ਬਹੁਤ ਸੋਹਣਾ ਹਵਾਨਾ ਕਹਿ ਸਕਦੇ ਆ। ਬਾਕੀ ਤੋਰਾ ਤਾਰਾ।
ਜੇ ਕਿਸੇ ਦੇ ਕਰਮ ਵਾਲੀ ਨਿਕਲੇ ਵੀਰੇ ਗੱਬਣ ਹੋਈ, ਸੱਠ ਪੈਂਹਠ ਹਜ਼ਾਰ ਰੁਪਏ ਦੀ ਬੱਸੀ ਆ ਆਰਾਮ ਨਾਲ ਵੀਰੇ।
ਹੂੰ ਸਹੀ ਗੱਲ ਆ ਬਾਈ।
ਮੂਰੇ
ਤੇ ਮੁੱਲ ਬਾਈ ਕਹਿੰਦਾ ਬਸ ਬੱਸੀਆਂ ਨਾਲੋਂ ਵੀ ਘੱਟ ਹੋਊਗਾ ਬਾਈ, ਤੇ ਮੁੱਲ ਇਹਦਾ ਕਰਾਂਗੇ ਆਪਾਂ ਫੋਨ ਤੇ।
ਫੋਨ ਤੇ ਕਰਨਾ ਵੀਰੇ, ਜਮਾ ਬੱਸੀਆਂ ਨਾਲੋਂ ਘੱਟ ਹੀ ਹੋਊ।
ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ। ਥਣ ਬਾਈ ਨੇ ਦੱਸ ਦਿੱਤਾ, ਕਹਿੰਦਾ ਬਹਿਣੀ ਵਾਲੇ ਪਾਸੋਂ ਅੱਧਾ ਥਣ ਮੰਨ ਕੇ ਆਉਣ ਬਾਈ।
ਹਾਂ, ਅੱਧਾ ਮੰਨ ਕੇ ਆ ਜਾਣ ਵੀਰੇ, ਉਹ ਵੀ ਟੀਕਾ ਲਵਾਉਣੇ ਕਰਕੇ ਨਾ ਬਈ ਮੂੰਹ ਖੁਰਦਾ ਉਹ ਸਮਾਂ ਘੱਟ ਗਿਆ, ਦੁੱਧ ਅੱਠ ਲੀਟਰ ਸੀ ਤਾਂ ਕਰਕੇ ਫਰਕ ਪਾ ਗਈ ਵੀਰੇ, ਉਹ ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਹੂੰ ਠੀਕ ਆ, ਠੀਕ ਹੈ ਬਾਈ। ਹੂੰ ਬਾਕੀ ਲੈ ਫੀਡਿੰਗ ਫੂਡਿੰਗ ਚੈੱਕ ਕਰ ਸਕਦੇ ਹੋ ਬਾਈ, ਬਹੁਤ ਸੋਹਣਾ ਹਵਾਨਾ ਲੱਗਿਆ ਵਾ।
ਠੰਡੀ ਸੀਲ ਫੁੱਲ ਆ, ਨਿਆਣਾ ਪਾਓ ਨਾ ਪਾਓ, ਬੱਸੀ ਨੇ ਆਈ ਖੜ ਜਾਣਾ ਆਟੋਮੈਟਿਕ।
ਹੂੰ ਹੂੰ ਠੀਕ ਹੈ ਬਾਈ।
ਹਾਂ,
ਬਾਈ ਕਹਿੰਦਾ ਨਿਆਣਾ ਲਾਇਓ ਚਾਹੇ ਨਾ ਲਾਇਓ, ਕਹਿਣਾ ਕਰਮਾਂ ਨੇ ਕੁਛ ਨਹੀਂ। ਬਾਕੀ ਕੱਦ ਵਾਲੀ ਵੈੜ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ।
ਜੇ ਕਿਸੇ ਨੇ ਜੋੜਾ ਲੈਣਾ ਹੋਇਆ ਵੀਰੇ, ਜਮਾ ਰੇਜ ਰੇਟ ਜਾਇਜ਼ ਰੇਟ 'ਚ ਹੀ ਦੇ ਦਿਆਂਗੇ।
ਧੰਨਵਾਦ। ਠੀਕ ਹੈ ਬਾਈ ਕਹਿੰਦਾ ਜੇ ਲਓਗੇ ਜੋੜਾ ਤਾਂ ਜਾਇਜ਼ ਰੇਟ 'ਚ ਦੇ ਦਿਆਂਗੇ।
ਹਾਂ।
ਤੇ ਧੰਨਵਾਦ ਜੀ।